Thyroid ਹੁੰਦਾ ਕਿਉਂ ਹੈ?
Thyroid ਇੱਕ ਗਲੇ ਦੀ ਗ੍ਰੰਥੀ ਹੈ, ਉਹਦੇ ਵਿੱਚ ਸਵੈਲਿੰਗ ਹੋ ਜਾਂਦੀ ਹੈ, ਸੈੱਲ ਹੈ ਉਹ ਵੀਕ ਹੋ ਜਾਂਦੇ ਆ, ਉਹਦੇ ਕਰਕੇ ਜਿਹੜਾ Thyroid ਹੈ ਉਹ ਇੱਕ ਵਾਰੀ ਆਪਣਾ ਰੂਪ ਲੈਂਦਾ।
ਕਿ ਮੈਂ ਜ਼ਿਆਦਾਤਰ ਸੁਣਿਆ ਹੋਇਆ ਕਿ ਫੀਮੇਲਸ ਨੂੰ ਹੀ Thyroid ਹੁੰਦਾ ਹੈ।
ਮੇਲਸ ਵਿੱਚ ਵੀ ਆਉਂਦਾ ਹੈ। ਮੇਲ ਨੂੰ ਜਦੋਂ Thyroid ਹੁੰਦਾ ਤਾਂ ਉਹਨੂੰ ਕਈ ਵਾਰੀ ਉਹਦੇ ਗਲੈਂਡਸ ਦੇ ਉੱਤੇ ਇਫੈਕਟ ਕਰਦਾ ਹੈ।
ਸੋ ਵਰਦਾਨ ਆਯੁਰਵੇਦਾ ਬਾਰੇ ਤੁਸੀਂ ਬਹੁਤ ਵਾਰੀ ਸੁਣਿਆ ਹੋਏਗਾ ਤੇ ਵਰਦਾਨ ਆਯੁਰਵੇਦਾ ਨੇ ਤੁਹਾਨੂੰ ਬਹੁਤ ਸਾਰੇ ਸੋਲੂਸ਼ਨ ਵੀ ਦਿੱਤੇ ਹੋਣਗੇ, ਤੇ ਅੱਜ ਅਸੀਂ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ, ਉਹ ਹੈ Thyroid ਦਾ ਤੇ ਨਾਲ ਹੀ ਮਾਈਗ੍ਰੇਨ ਦਾ। ਸੋ Thyroid ਕਿਉਂ ਹੁੰਦਾ ਹੈ, ਕੀ ਰੀਜ਼ਨ ਨੇ, ਕਿਵੇਂ ਰੋਕਿਆ ਜਾ ਸਕਦਾ, ਇਹ ਸਭ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਟਾਈਮ ਤੇ ਨੇ ਸੁਭਾਸ਼ ਗੋਇਲ ਜੀ, ਜੋ ਕਿ ਐਮ ਡੀ ਨੇ ਵਰਦਾਨ ਆਯੁਰਵੇਦਾ ਦੇ। ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ੍ਰੀ ਅਕਾਲ ਮੈਡਮ ਜੀ, ਔਰ ਜਿੰਨੇ ਵੀ ਲੋਕ ਆਪਣਾ ਚੈਨਲ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਅੱਛਾ ਵੈਦ ਜੀ, ਅਸੀਂ ਹਰ ਵਾਰੀ ਕੋਈ ਨਾ ਕੋਈ ਇੰਪੋਰਟੈਂਟ ਟੌਪਿਕ ਲੈ ਕੇ ਆਉਂਦੇ ਹਾਂ, ਲੇਕਿਨ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Thyroid ਦੀ। ਮੇਰਾ ਖੁਦ ਦਾ ਇੱਕ ਬੜਾ ਇੰਪੋਰਟੈਂਟ ਸਵਾਲ ਹੈਗਾ ਕਿ Thyroid ਹੁੰਦਾ ਕਿਉਂ ਹੈ, ਕੀ ਜ਼ਿਆਦਾ ਬੋਲਣ ਕਰਕੇ ਹੁੰਦਾ ਹੈ, ਕਿ ਇਹਦੇ ਕਿਹੜੇ ਕਿਹੜੇ ਟਾਈਪਸ ਹੈ, ਇਹ ਸਭ ਗੱਲਾਂ ਤੁਸੀਂ ਦੱਸੋ।
Thyroid ਇੱਕ ਗਲੇ ਦੀ ਗ੍ਰੰਥੀ ਹੈ ਜਿਹਨੂੰ ਅਸੀਂ Thyroid ਗਲੈਂਡ ਬੋਲਦੇ ਆ। ਉਹ ਉਹਦੇ ਵਿੱਚ ਸਵੈਲਿੰਗ ਹੋ ਜਾਂਦੀ ਹੈ, ਕਈ ਵਾਰੀ ਉਹਦੇ ਜਿਹੜੇ ਸੈੱਲ ਹੈ ਉਹ ਵੀਕ ਹੋ ਜਾਂਦੇ ਆ, ਉਹਦੇ ਕਰਕੇ ਜਿਹੜਾ Thyroid ਹੈ ਉਹ ਇੱਕ ਵਾਰੀ ਆਪਣਾ ਰੂਪ ਲੈਂਦਾ। ਕਿਸੇ ਨੂੰ ਹਾਈਪੋਥਾਇਰਾਇਡ ਹੈ, ਕਿਸੇ ਨੂੰ ਹਾਈਪਰ Thyroid ਹੈ, ਕਿਸੇ ਨੂੰ ਆਪਣੇ ਜਿਹੜੇ ਪੇਸ਼ੈਂਟ ਆਉਂਦੇ ਆ ਉਹ ਕਈ ਵਾਰ ਕਹਿਣਗੇ ਗੋਇਲ ਸਾਹਿਬ ਮੈਨੂੰ ਤਾਂ ਮੋਟਾ ਹੋਣ ਵਾਲਾ Thyroid ਹੋ ਗਿਆ, ਕਈ ਕਹਿਣਗੇ ਗੋਇਲ ਸਾਹਿਬ ਮੈਨੂੰ ਤਾਂ ਪਤਲੇ ਕਰਨ ਵਾਲਾ Thyroid ਹੋ ਗਿਆ।
ਮੈਂ ਵੀ ਇਸੇ ਗੱਲ ਤੇ ਆਉਣ ਲੱਗੀ ਸੀ ਕਿ ਕਿੰਦਾ ਕੁਝ ਲੋਕ ਉਸ ਨਾਲ ਮੋਟਾਪੇ ਵੱਲ ਚੱਲ ਜਾਂਦੇ ਔਰ ਕੁਝ ਲੋਕ ਬਹੁਤ ਥਿਨ ਹੋ ਜਾਂਦੇ, ਉਹਦਾ ਕੀ ਰੀਜ਼ਨ ਹੈ?
ਹਾਂ ਹਾਂ, ਇਹਦਾ ਇੱਕ ਵੱਡਾ ਰੀਜ਼ਨ ਆ ਕਿ ਜਿਹੜੀ ਅਸੀਂ ਇੱਕ ਨਾ ਟੈਬਲੇਟ ਦਿੱਤੀ ਜਾਂਦੀ ਹੈ ਪੇਸ਼ੈਂਟ ਨੂੰ, Thyroid ਦੇ ਪੇਸ਼ੈਂਟ ਨੂੰ ਇੱਕ ਟੈਬਲੇਟ ਦਿੱਤੀ ਜਾਂਦੀ ਹੈ ਜਿਹੜੀ ਅੰਗਰੇਜ਼ੀ ਦੇ ਵਿੱਚ ਮੈਡੀਸਨ ਦੇ ਵਿੱਚ ਆਉਂਦੀ ਹੈ, ਡਾਕਟਰ ਵਗੈਰਾ ਦਿੰਦੇ ਆ, ਅਤੇ ਉਹ ਜਿਹੜੀ ਟੈਬਲੇਟ ਆ ਉਹਦੀ ਮਾਤਰਾ ਕਿੰਨੀ ਲੈਣੀ ਆ, ਕਿਵੇਂ ਲੈਣੀ ਆ, ਕਿਸ ਟਾਈਮ ਲੈਣੀ ਆ, ਉਹ ਆਪਣੇ ਡਾਕਟਰ ਦੀ ਸਲਾਹ ਤੋਂ ਬਿਨਾਂ ਜਦ ਲੋਕੀ ਲਈ ਜਾਂਦੇ ਆ ਤਾਂ ਉਹ ਇੱਕ ਵੱਡਾ ਪ੍ਰੋਬਲਮ ਹੁੰਦਾ। ਕਈ ਵਾਰੀ Thyroid ਜਿਹੜਾ ਹੈਗਾ ਬਹੁਤ ਜ਼ਿਆਦਾ weight ਇੰਨਾ ਸੁੱਕ ਜਾਂਦਾ ਬਾਡੀ ਦਾ, ਸਰੀਰ ਦਾ, ਅਤੇ ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਮੈਨੂੰ ਕੀ ਹੋ ਗਿਆ। ਕਈਆਂ ਦਾ ਇੰਨਾ ਫੁੱਲ ਜਾਂਦਾ ਸਰੀਰ, ਉਹਨਾਂ ਨੂੰ ਕੋਈ ਦਵਾਈ ਵੀ ਨਹੀਂ ਕੰਮ ਕਰਦੀ ਮੋਟਾਪਾ ਘੱਟ ਕਰਨ ਵਾਲੀ। ਤਾਂ ਇਹਦੇ ਵਿੱਚ ਕੀ ਹੁੰਦਾ ਕਿ Thyroid ਨੂੰ ਕੰਟਰੋਲ ਕੀਤਾ ਜਾ ਸਕਦਾ। ਔਰ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜੇ ਲੋਕੀ ਕਹਿੰਦੇ ਆ Thyroid ਨੂੰ ਜੜ੍ਹੋਂ ਖਤਮ ਕਰ ਦਾਂਗੇ ਜਾਂ ਦੁਬਾਰਾ ਨਹੀਂ ਹੋਊਗਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਇਹ ਹਮੇਸ਼ਾ ਦੁਬਾਰਾ ਹੋਏਗਾ। ਜੇ
ਕਹਿਣ ਦਾ ਮਤਲਬ ਕਿ ਇਹਦਾ ਕੋਈ ਸੋਲੂਸ਼ਨ ਨਹੀਂ ਹੈ।
ਨਹੀਂ, ਇਹਦਾ ਸੋਲਿਊਸ਼ਨ ਹੈਗਾ ਪਰ ਇਹਦਾ ਕੋਈ ਪਰਮਾਨੈਂਟ ਕਿਉਰ ਨਹੀਂ ਹੈਗਾ। ਸੋਲਿਊਸ਼ਨ ਕੀ ਹੈ ਕਿ ਇਹਨੂੰ ਕੰਟਰੋਲ ਕੀਤਾ ਜਾ ਸਕਦਾ। ਜਿਵੇਂ ਮੰਨ ਲਓ ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਮੈਡਮ ਬਹੁਤ ਚੀਜ਼ਾਂ ਨੇ, ਖਾਸ ਕਰ ਇਹਦੀ ਇੱਕ ਮੈਡੀਸਨ ਆਪਣੀ ਰਸੋਈ 'ਚ ਉਪਲਬਧ ਆ, ਜੇ ਆਪਾਂ ਉਹਨੂੰ ਬੜੇ ਅੱਛੇ ਤਰੀਕੇ ਨਾਲ ਲੈ ਲਾਂਗੇ। ਕੀ ਹੈਗਾ ਕਿ ਕਾਲੀ ਮਿਰਚ, ਸੁੰਢ ਤੇ ਉਹਦੇ ਨਾਲ ਮੱਘ ਪੀਪਲ, ਜਿਹੜੇ ਲੰਬੇ ਲੰਬੇ ਹੁੰਦੇ ਨੇ, ਸਹਿਤੂਤ ਵਰਗੇ ਹੁੰਦੇ ਨੇ, ਸੁੱਕੇ ਹੋਏ ਮੱਘ ਪੀਪਲ, ਇਹ ਤਿੰਨਾਂ ਦੀ ਪ੍ਰਜਾਤੀ ਬਹੁਤ ਗਰਮ ਹੁੰਦੀ ਆ। ਪਰ ਜਦੋਂ ਅਸੀਂ ਤਿੰਨਾਂ ਨੂੰ ਮਿਕਸ ਕਰਦੇ ਹਾਂ, ਮੈਚ ਕਰਦੇ ਹਾਂ, ਤਾਂ ਇਹ ਇੱਕ ਰੂਪ ਲੈਂਦਾ ਬਾਡੀ ਦੇ ਵਿੱਚ ਜਿਹੜਾ Thyroid ਕੰਟਰੋਲ ਕਰਨ ਦਾ। ਤੇ ਉਹਦੇ ਨਾਲ ਕੀ ਹੁੰਦਾ ਕਿ ਤੁਹਾਡੇ ਗਲੇ ਦੀ ਹਰ ਪ੍ਰੋਬਲਮ ਨੂੰ ਸੋਲਵ ਕਰ ਜਾਂਦਾ ਉਹ। ਇਹਨੂੰ ਪਾਊਡਰ ਬਣਾ ਕੇ ਰੱਖੋ ਤਿੰਨੋਂ ਚੀਜ਼ਾਂ ਨੂੰ। ਬਾਰ-ਬਾਰ ਫੋਨ ਨਾ ਕਰਿਆ ਕਰੋ ਕਿ ਆਹ ਕੀ ਪਾਉਣਾ ਜੀ, ਇਹ ਕਿੰਨੀ ਪਾਉਣੀ ਹੈ। ਇਹਨੂੰ ਵੀਡੀਓ ਨੂੰ ਬੈਕ ਕਰਕੇ ਸੁਣਿਆ ਕਰੋ ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਕਿ Thyroid ਦਾ ਨੁਸਖਾ ਦੱਸਿਆ ਗੋਇਲ ਸਾਹਿਬ ਨੇ, ਕੋਈ ਤੁਹਾਨੂੰ ਐ ਥੋੜ੍ਹੀ ਸਟੋਰੀ ਸੁਣਾਈ ਹੈ, ਤੁਹਾਡੇ ਫਾਇਦੇ ਲਈ ਇੱਕ ਗੱਲ ਕੀਤੀ ਹੈ। ਤੇ ਉਹ ਜਿਹੜਾ ਪਾਊਡਰ ਹੈ, ਰੋਟੀ ਖਾਣ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ, ਦਿਨ 'ਚ ਦੋ ਵਾਰ ਖਾਂਦੇ ਹੋ, ਤਿੰਨ ਵਾਰ ਖਾਂਦੇ ਹੋ, ਚਾਹੇ ਇੱਕ ਵਾਰ ਖਾਂਦੇ ਹੋ, ਜਦੋਂ ਖਾਣਾ ਖਾਂਦੇ ਹੋ ਉਸ ਤੋਂ ਪਹਿਲਾਂ ਉਹਨੂੰ ਮੂੰਹ 'ਚ ਪਾ ਕੇ ਚੂਸਣਾ। ਕਿੰਨੀ ਦੇਰ ਪਹਿਲਾਂ? ਅੱਧਾ ਘੰਟਾ ਪਹਿਲਾਂ। ਕਿਉਂ ਇਹ ਤੁਹਾਡੇ ਸਵਾਲ ਨੇ ਜਿਨ੍ਹਾਂ ਦੇ ਮੈਂ ਜਵਾਬ ਦੇ ਰਿਹਾ, ਇਹਨਾਂ ਲਈ ਤੁਸੀਂ ਫੋਨ ਕਰਦੇ ਹੋ, ਆਪਦਾ ਵੀ ਟਾਈਮ ਖਰਾਬ ਕਰਦੇ ਹੋ, ਸਾਡਾ ਵੀ ਟਾਈਮ ਖਰਾਬ ਕਰਦੇ ਹੋ। ਇਹਨੂੰ ਜੀ
ਅੱਛਾ ਵੈਦ ਜੀ, ਇੱਕ, ਇੱਕ ਬੜੀ ਇੰਪੋਰਟੈਂਟ ਗੱਲ ਇਹ ਹੈ ਕਿ ਅ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ Thyroid ਹੈਗਾ, ਤੇ ਇੱਕ ਹੁੰਦਾ ਹੈ ਕਿ ਤੁਸੀਂ Thyroid ਤੋਂ ਪਹਿਲਾਂ ਹੀ ਆਪਣੀ ਅ, ਬਚਾਅ ਕਰਨਾ ਸ਼ੁਰੂ ਕਰ ਦਿਓ।
ਹਾਂ,
ਉਹਦੇ ਲਈ ਕੀ ਅ, ਨੁਸਖਾ ਹੈ ਜਾਂ ਉਹਦੇ ਲਈ ਕੀ ਸੋਲਿਊਸ਼ਨਸ ਨੇ?
ਜਦੋਂ ਤੁਹਾਨੂੰ ਲੱਗੇ ਕਿ ਤੁਹਾਡੀ ਆਵਾਜ਼ ਦੇ ਵਿੱਚ ਫਰਕ ਪੈ ਰਿਹਾ ਔਰ ਤੁਹਾਡਾ ਜਿਹੜਾ Thyroid ਗਲੈਂਡ ਹੈ ਉਹ ਉਹਦੇ ਕਾਰਨ ਕਈ ਚੀਜ਼ਾਂ ਨੇ, ਜਿਵੇਂ ਸਕਿਨ ਡਰਾਈ ਹੋਣ ਲੱਗ ਜਾਂਦੀ ਹੈ, ਸਕਿਨ ਫਟਣ ਲੱਗ ਜਾਂਦੀ ਹੈ, ਹੋਰ ਬਹੁਤ ਸਾਰੇ ਸਿੰਪਟਮ ਪੈਦਾ ਹੁੰਦੇ ਨੇ, ਤਾਂ ਉਹਦੇ ਵਾਸਤੇ ਸਭ ਤੋਂ ਇੱਕ ਵੱਡਾ ਸਿੰਪਟਮ ਜਿਹੜਾ ਤੁਹਾਨੂੰ ਨਜ਼ਰ ਆਊਗਾ ਉਹ ਆਊਗਾ ਕਿ ਤੁਹਾਡਾ ਗਲਾ ਸੁੱਕਣ ਲੱਗ ਜਾਏਗਾ ਔਰ ਤੁਹਾਨੂੰ ਬਹੁਤ ਜ਼ਿਆਦਾ ਉਹਦੀ ਡਰਾਈਨੈਸ ਮਹਿਸੂਸ ਹੋਊਗੀ, ਤਾਂ ਤੁਸੀਂ ਜਾ ਕੇ ਤੁਰੰਤ Thyroid ਦਾ ਟੈਸਟ ਕਰਾਓ। ਵੈਸੇ ਤਾਂ ਅੱਜ ਕੱਲ੍ਹ ਜਿਨ੍ਹਾਂ ਦੀ ਉਮਰ ਤੀਹ ਸਾਲ ਹੋ ਗਈ ਹੈ, ਉਹਨਾਂ ਨੂੰ ਮੈਂ ਕਹਿੰਦਾ ਹਰ ਛੇ ਮਹੀਨੇ ਬਾਅਦ ਆਪਣੇ ਕੰਪਲੀਟ ਟੈਸਟ ਕਰਾਉਂਦੇ ਰਿਹਾ ਕਰੋ ਤਾਂ ਕਿ ਤੁਹਾਨੂੰ ਬਿਮਾਰੀਆਂ ਛੋਟੀਆਂ ਛੋਟੀਆਂ ਪਤਾ ਲੱਗਦੀਆਂ ਰਹਿਣ। ਔਰ Thyroid ਦਾ ਕੰਟਰੋਲ ਕਰਨ ਦਾ ਸਭ ਤੋਂ ਬੈਸਟ ਹੈ ਕਿ ਅੱਧਾ ਘੰਟਾ ਪਹਿਲਾਂ ਇਹਨੂੰ ਮੂੰਹ 'ਚ ਪਾ ਕੇ ਚੂਸੋ, ਜਿਹੜਾ ਮੂੰਹ ਦਾ ਸਲਾਈਵਾ ਉਹਨੂੰ ਨਾਲ ਹੀ ਅੰਦਰ ਲੈ ਕੇ ਜਾਓ। ਥੋੜ੍ਹੇ ਦਿਨਾਂ ਦੇ ਵਿੱਚ ਜਿਹੜੀ ਗੋਲੀ ਸੌ ਮਿਲੀਗ੍ਰਾਮ ਲੈ ਰਹੇ ਹੋ, ਇੱਕ ਸੌ ਵੀਹ ਮਿਲੀਗ੍ਰਾਮ ਲੈ ਰਹੇ ਹੋ, ਇੱਕ ਸੌ ਪੱਚੀ, ਪੰਜਾਹ, ਡੇਢ ਸੌ ਤੱਕ ਵੀ, ਕਈ ਲੋਕ ਪੌਣੇ ਦੋ ਸੌ ਮਿਲੀਗ੍ਰਾਮ ਤੱਕ ਵੀ ਲੈ ਰਹੇ ਆ, ਉਹਦੀ ਮਾਤਰਾ ਘੱਟ ਘੱਟ ਕੇ ਪੱਚੀ 'ਤੇ ਆ ਜਾਂਦੀ ਆ। ਔਰ ਜਿਹੜੀ ਪੱਚੀ ਮਿਲੀਗ੍ਰਾਮ ਗੋਲੀ ਆ ਉਹ ਆਪਾਂ ਜੇ ਲੈਂਦੇ ਵੀ ਰਹਾਂਗੇ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਉਹਦੇ ਨਾਲ ਤੁਹਾਡੀ ਬਾਡੀ ਬਿਲਕੁਲ ਫਿੱਟ ਰਹੂਗੀ। ਔਰ ਦੂਜੀ ਗੱਲ ਨਾ ਮੈਡਮ, ਇੱਕ ਸਭ ਤੋਂ ਵੱਡੀ ਜਿਹੜੀ ਚੀਜ਼ ਆ Thyroid ਦੇ ਪੇਸ਼ੈਂਟ ਨੂੰ, ਵਾਲ ਚਿੱਟੇ ਹੋ ਜਾਂਦੇ ਆ ਉਹਦੇ ਉਮਰ ਤੋਂ ਪਹਿਲਾਂ।
ਮੈਂ ਮੈਂ ਉਸੇ ਚੀਜ਼ ਤੇ ਆਉਣ ਲੱਗੀ ਸੀ ਕਿ ਵਰਦਾਨ ਆਯੁਰਵੇਦਾ ਕੋਲ ਕਿਹੜੇ ਕਿਹੜੇ ਪ੍ਰੋਡਕਟਸ ਨੇ। ਤੁਸੀਂ ਜਿਸ ਤਰ੍ਹਾਂ ਘਰ ਦਾ ਨੁਸਖਾ ਤੇ ਦੱਸ ਦਿੱਤਾ, ਲੇਕਿਨ ਵਰਦਾਨ ਆਯੁਰਵੇਦਾ ਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟਸ ਨੇ ਜਿਹੜੇ ਕਿ ਅਮ, ਦਰਸ਼ਕ ਨੇ ਜਾਂ ਜਿਹੜੇ ਜੂਝ ਰਹੇ ਉਸ ਚੀਜ਼ ਤੋਂ, ਉਹ ਠੀਕ ਹੋ ਸਕਣ ਵਿਦਆਊਟ ਕੋਈ ਹੋਰ ਪਰੇਸ਼ਾਨੀ ਦੇ ਨਾਲ?
ਹਾਂ, ਇਹ ਜਿਹੜਾ ਮੈਂ ਨੁਸਖਾ ਦੱਸਿਆ ਇਹ ਤਾਂ ਕਵਚ ਹੈ ਜੀ ਤੁਹਾਡੀ ਫੈਮਿਲੀ ਦਾ, ਇਹ ਦਿਨ 'ਚ ਕਰਨਾ ਚਾਹੀਦਾ। ਲੇਕਿਨ ਜਿਨ੍ਹਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ Thyroid ਕਰਕੇ, ਸਰੀਰ ਬਿਲਕੁਲ ਖਰਾਬ ਹੋ ਜਾਂਦੇ ਨੇ ਔਰ Thyroid ਕਰਕੇ ਹੋਰ ਕਈ ਬਿਮਾਰੀਆਂ ਲੱਗਦੀਆਂ ਨੇ, ਜਿਵੇਂ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ ਆ, ਫਿਰ ਉਹ ਡਾਈ ਲਾਉਂਦੇ ਆ, ਡਾਈ ਉਦੋਂ ਜ਼ਿਆਦਾ ਨੁਕਸਾਨ ਕਰਦੀਆਂ ਨੇ। ਉਹਦੇ ਵਾਸਤੇ ਸਾਡੀ ਜਿਹੜੀ ਵੈਦ ਜੀ ਹੈਗੇ ਨੇ ਸੀਨੀਅਰ, ਉਹਨਾਂ ਨੇ ਇੱਕ ਡਾਈ ਤਿਆਰ ਕੀਤੀ ਹੈ ਕਲੌਂਜੀ ਔਰ ਮੇਥੀ ਤੋਂ। ਮੇਥੀ ਔਰ ਕਲੌਂਜੀ ਤੋਂ ਬਣਿਆ ਹੋਇਆ ਡਾਈ ਬਿਲਕੁਲ ਨੈਚੁਰਲ ਆ। ਜਿਵੇਂ ਤੁਸੀਂ ਉਹਨੂੰ ਐਂ ਵਾਲਾਂ ਦੇ ਵਿੱਚ ਲਗਾ ਲਓ, ਹੱਥਾਂ ਨੂੰ ਨਹੀਂ ਉਹ ਕਾਲਾ ਕਰਦਾ। ਉਹਦਾ ਕੰਮ ਹੈ ਕਿ ਵਾਲਾਂ ਨੇ ਕਲਰ ਫੜ ਲੈਣਾ ਤੁਹਾਡਾ।
ਮੈਂ ਦੇਖ ਰਹੀ ਤੁਹਾਡੇ ਪ੍ਰੋਡਕਟਸ ਪਏ ਹੋਏ ਨੇ,
ਹਾਂ, ਉਹ ਇਹ ਹੈਗੀ ਹੈ ਜੀ ਨੈਚੁਰਲ ਹੇਅਰ ਡਾਈ ਹੈ। ਇਹਦਾ ਜਿਹੜਾ ਹੈਗਾ ਸਭ ਤੋਂ ਬੈਸਟ ਐਡੀ ਕੁ ਬੋਟਲ ਹੈ ਜੀ, ਇੱਕ ਬਹੁਤ ਹੁੰਦੀ ਹੈ, ਸਫੀਸ਼ੀਐਂਟ ਹੁੰਦੀ ਹੈ, ਦੋ ਤਿੰਨ ਵਾਰੀ ਲੱਗ ਜਾਂਦੀ ਆ। ਔਰ ਜਦੋਂ ਇਹਨੂੰ ਅਸੀਂ ਯੂਜ਼ ਕਰ ਲੈਂਦੇ ਹਾਂ ਤਾਂ ਪੰਦਰਾਂ ਵੀਹ ਦਿਨ, ਮਹੀਨਾ, ਜਦੋਂ ਤੱਕ ਨਵੇਂ ਵਾਲ ਨੀਚੋਂ ਪੈਦਾ ਨਹੀਂ ਹੁੰਦੇ ਉਦੋਂ ਤੱਕ ਇਹ ਡਾਈ ਆਪਣਾ ਅਸਰ ਕਰਦੀ ਰਹਿੰਦੀ ਹੈ।
ਨਿਊ ਬਿਊਟੀ ਪ੍ਰੋਡਕਟਸ ਵੀ ਨਾਲ ਦੱਸ ਰਹੇ ਆ ਗੋਇਲ ਜੀ।
ਅਤੇ ਹਾਂ ਬਿਲਕੁਲ, ਬਿਊਟੀ ਤਾਂ ਬਹੁਤ ਜ਼ਰੂਰੀ ਹੈ ਜੀ। ਔਰ ਜਿਹੜਾ Thyroid ਆ ਉਹਨੂੰ ਕੰਟਰੋਲ ਕਰਨ ਵਾਸਤੇ ਨਾ ਜੀ ਅਸੀਂ ਇੱਕ ਬਣਾਇਆ ਹੈਗਾ ਥਾਰ ਫਾਈਵ ਐਚ ਡਰੋਪ ਨੇ ਇਹ। ਇਹਨਾਂ ਡਰੋਪਸ ਨੂੰ ਕੀ ਕਰਨਾ, ਸਿਰਫ ਇਹ ਪੰਜ ਬੂੰਦਾਂ ਲੈ ਕੇ ਜੀਭ ਥੱਲੇ ਲੈ ਲੈਣੀਆਂ ਅਤੇ ਉੱਦਾਂ ਹੀ ਉਹਨਾਂ ਨੂੰ ਸੱਕ ਕਰ ਲਓ। ਅਤੇ ਇਹ ਜਿਹੜਾ Thyroid ਨੂੰ ਕੰਟਰੋਲ ਕਰਨ ਵਾਸਤੇ ਇੱਕ ਬੈਸਟ ਇੱਕ ਲਿਕੁਇਡ ਹੈ, ਆਇਲ ਹੈ, ਕੋਈ ਬਾਹਰੋਂ ਆਈ ਹੋਈ ਚੀਜ਼ ਨਹੀਂ ਅੰਬਰ ਤੋਂ, ਬਸ ਇਹ ਆਇਲ ਦੇ ਐਕਸਟ੍ਰੈਕਟ ਲਏ ਜਾਂਦੇ ਨੇ। ਤਾਂ ਇਹ ਜਿਹੜੇ ਆਇਲ ਨੇ ਇਹਨਾਂ ਦੇ ਜਿਹੜੇ ਫਾਰਮੂਲੇਸ਼ਨ ਨੇ ਉੱਪਰ ਪ੍ਰਿੰਟ ਨੇ ਬਕਾਇਦਾ, ਤੁਸੀਂ ਜਦੋਂ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਗੋਇਲ ਸਾਹਿਬ ਆਪਣੇ ਪਰਿਵਾਰ ਲਈ ਕੰਮ ਕਰ ਰਹੇ ਆ। ਜਿਹੜਾ ਸਾਡਾ ਇਹ ਪੰਜਾਬ ਹੈ, ਤੇਰ੍ਹਾਂ ਕਰੋੜ ਪੰਜਾਬੀ ਨੇ ਸਾਡੇ ਪੂਰੇ ਵਰਲਡ ਦੇ ਵਿੱਚ, ਔਰ ਤੇਰ੍ਹਾਂ ਕਰੋੜ ਦੇ ਤੇਰ੍ਹਾਂ ਕਰੋੜ ਦੇ ਵਿੱਚੋਂ ਇੱਕ ਵੱਡਾ ਅੰਕੜਾ ਮੈਨੂੰ ਮਿਲਿਆ ਕਿ ਦਸ ਕਰੋੜ ਤੋਂ ਵੱਧ ਲੋਕਾਂ ਨੇ, ਪੰਜਾਬੀਆਂ ਨੇ ਮੈਨੂੰ ਸ਼ੇਅਰ ਕੀਤਾ, ਲਾਈਕ ਕੀਤਾ ਔਰ ਮੈਨੂੰ ਅੱਛਾ ਲੱਗਿਆ।
That's nice.
ਔਰ ਇਹ ਜਿਹੜਾ ਸ਼ੇਅਰ ਲਾਈਕ ਹੁੰਦਾ ਨਾ ਜੀ, ਇਹ ਰਿਸਪੈਕਟ ਹੁੰਦੀ ਹੈ। ਕਈ ਲੋਕ ਤਾਂ ਲੈ ਕੇ ਇਹਨਾਂ ਚੀਜ਼ਾਂ ਨੂੰ ਹਵਾ 'ਚ ਆ ਜਾਂਦੇ ਨੇ।
ਹੂੰ
ਮੈਂ ਹਵਾ 'ਚ ਨਹੀਂ ਆਇਆ, ਮੈਂ ਤਾਂ ਬਲਕਿ ਹੋਰ ਸ਼ਰਿੰਕ ਹੋ ਗਿਆ ਵੀ ਇੰਨੀ ਇੱਜ਼ਤ ਤੁਸੀਂ ਮੈਨੂੰ ਦਿੱਤੀ ਆ ਤਾਂ ਮੈਂ ਉਹਦੇ ਬਦਲੇ ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਦੇ ਸਕਾਂ, ਕਿਉਂਕਿ ਦੁਨੀਆ 'ਚ ਜਿਹੜਾ ਆਇਆ ਜੀ ਉਹਨੇ ਜਾਣਾ ਹੀ ਆ, ਕੁਛ ਚੰਗਾ ਕਰਕੇ ਜਾਓ ਤਾਂ ਵਧੀਆ ਰਹਿੰਦਾ। ਅਤੇ ਇਹ Thyroid ਕੇਅਰ ਕੈਪਸੂਲ ਹੈ, ਮਤਲਬ Thyroid ਚਾਹੇ ਹਾਈਪੋ ਹੋਵੇ ਚਾਹੇ ਹਾਈਪਰ ਹੋਵੇ, ਚਾਹੇ ਮੋਟਾ ਕਰਨ ਵਾਲਾ ਚਾਹੇ ਪਤਲਾ ਕਰਨ ਵਾਲਾ, ਦੋਨਾਂ ਲਈ ਇੱਕ ਟਰੀਟਮੈਂਟ ਸੈੱਟ ਕੀਤਾ ਹੋਇਆ। ਅਗਰ ਤੁਹਾਡੇ ਘਰ 'ਚ ਕਿਸੇ ਨੂੰ ਵੀ ਪ੍ਰੋਬਲਮ ਹੈ ਇੱਦਾਂ ਦੀ, ਜਿਵੇਂ ਸਾਡੇ ਯੰਗ ਬੱਚਿਆਂ ਨੂੰ ਹੋ ਰਹੀ ਹੈ ਅੱਜ ਕੱਲ੍ਹ, ਕੁੜੀਆਂ ਨੂੰ, ਮੁੰਡਿਆਂ ਨੂੰ ਹੋ ਰਿਹਾ Thyroid, ਜੈਂਟਸ ਦੇ ਵਿੱਚ ਵੀ ਹੋ ਰਿਹਾ ਜੀ।
ਹੂੰ ਮੈਂ ਮੈਂ ਉਸੇ ਚੀਜ਼ ਤੇ ਆਉਣ ਲੱਗੀ ਸੀ ਕਿ ਮੈਂ ਜ਼ਿਆਦਾਤਰ ਸੁਣਿਆ ਹੋਇਆ ਕਿ ਫੀਮੇਲਸ ਨੂੰ ਹੀ Thyroid ਹੁੰਦਾ ਹੈ, ਤੇ ਕੀ ਇਹ ਮਿੱਥ ਹੈ ਕਿ ਦੋਨਾਂ ਨੂੰ ਹੁੰਦਾ, ਮੇਲ ਜਾਂ ਫੀਮੇਲ ਦੋਨਾਂ ਨੂੰ ਹੀ ਹੁੰਦਾ ਹੈ?
ਹੂੰ ਮੈਂ ਤੁਹਾਨੂੰ ਦੱਸਦਾ ਜੀ, ਦੋਨਾਂ ਨੂੰ ਹੁੰਦਾ ਹੈ। ਜਿੱਦਾਂ ਨਾ ਮੇਲਸ ਵਿੱਚ ਵੀ ਆਉਂਦਾ ਹੈ। ਮੇਲ ਨੂੰ ਜਦੋਂ Thyroid ਹੁੰਦਾ ਤਾਂ ਉਹਨੂੰ ਕਈ ਵਾਰੀ ਉਹਦੇ ਗਲੈਂਡਸ ਦੇ ਉੱਤੇ ਇਫੈਕਟ ਕਰਦਾ ਹੈ। ਜਿਵੇਂ ਇੱਕ ਨਾ ਉਹਦੀ ਗ੍ਰੰਥੀ ਹੁੰਦੀ ਹੈ ਪ੍ਰੋਸਟੇਟ ਗ੍ਰੰਥੀ, ਯੂਰਨ ਏਰੀਆ, ਉਹਨੂੰ ਬਾਥਰੂਮ ਦੀ ਪ੍ਰੋਬਲਮ ਵੀ ਆ ਜਾਂਦੀ ਆ। ਬਹੁਤ ਸਾਰੀਆਂ ਪ੍ਰੋਬਲਮ ਨੇ, ਜਿਵੇਂ ਪ੍ਰੋਸਟੇਟ ਵੱਧ ਗਿਆ ਔਰ ਪੀ ਐਸ ਏ ਟੈਸਟ ਤੋਂ ਬਾਅਦ ਪਤਾ ਲੱਗਦਾ ਉਹਨੂੰ, ਲੇਕਿਨ ਪਹਿਲਾਂ ਵੀ ਪਤਾ ਲੱਗਦਾ ਜੇ ਬਾਥਰੂਮ ਬਾਰ-ਬਾਰ ਆਵੇ, ਥੋੜ੍ਹਾ ਆਵੇ, ਥੈਲੀ ਕੰਪਲੀਟਲੀ ਖਾਲੀ ਨਾ ਹੋਵੇ, ਬੰਦੇ ਦੇ ਕਈ ਵਾਰੀ ਡਰੋਪਸ ਨੇ ਉਹ ਕੱਪੜੇ ਖਰਾਬ ਹੋ ਜਾਂਦੇ ਆ। ਇੱਦਾਂ ਲੇਡੀਜ਼ ਨੂੰ ਵੀ ਹੁੰਦਾ, ਦੋਨਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ। ਤਾਂ ਉਹਨਾਂ ਵਾਸਤੇ ਯੂਰਨ ਕੰਟਰੋਲ ਵੀ ਅਸੀਂ ਨਾਲ ਦਿੰਦੇ ਹਾਂ, ਇੱਕ ਮੈਡੀਸਨ ਆਉਂਦੀ ਹੈ ਅਤੇ ਉਹ ਵੀ ਦੇ ਦਈਦੀ ਹੈ। ਲੇਕਿਨ ਇੱਕ ਸਭ ਤੋਂ ਵੱਡੀ ਚੀਜ਼ ਹੈ ਜੀ, ਜਿਹੜੇ ਪ੍ਰੈਸ ਪ੍ਰੋਸਟੇਟ ਆ ਉਹਦੇ ਵਾਸਤੇ ਅਸੀਂ ਇੱਕ ਆਇਲ 'ਚ ਤਿਆਰ ਕੀਤਾ ਤੇਲ, ਸਿਰਫ ਪੀਣਾ, ਇਹਦੀਆਂ ਪੰਜ ਬੂੰਦਾਂ ਜੀਭ ਥੱਲੇ। ਬਹੁਤ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਇੱਦਾਂ ਦੀਆਂ ਦੇਣ ਜਾ ਰਿਹਾ ਜਿਹੜੀਆਂ ਅਸੀਂ ਸਾਈਡ ਇਫੈਕਟ ਤੋਂ ਬਚਣਾ, ਮਤਲਬ ਹਰ ਚੀਜ਼ ਨੂੰ ਬਚਾ ਕੇ ਰੱਖਣਾ। ਔਰ ਇਹਦੇ ਨਾਲ ਸਭ ਤੋਂ ਬੈਸਟ ਜਿਹੜਾ ਟਰੀਟਮੈਂਟ ਹੈ, ਜਿਵੇਂ Thyroid ਵਾਲੇ ਪੇਸ਼ੈਂਟ ਨੂੰ ਛਾਈਆਂ ਪੈ ਜਾਂਦੀਆਂ ਨੇ, ਵਾਲ ਝੜ ਜਾਂਦੇ ਨੇ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਹੂੰ
ਤੁਸੀਂ ਵਾਲ ਝੜਨ ਦੀ ਗੱਲ ਕੀਤੀ, ਕਈਆਂ ਦੇ ਜਿਹੜੇ ਹੇਅਰ ਨੇ ਉਹ ਵਿਰਲ ਵੀ ਪੈ ਜਾਂਦੀ ਹੈ, ਉਹਦੇ ਲਈ ਕੀ ਸੋਲਿਊਸ਼ਨ ਹੈ?
ਪੈ ਜਾਂਦੀ ਹੈ, ਜਿਵੇਂ ਨਾ ਪੈਚ ਨਿਕਲ ਜਾਂਦੇ ਨੇ, ਉਹਨੂੰ ਐਲੋਪੇਸੀਆ ਕਹਿੰਦੇ ਆ। ਉਹਦੇ ਵਾਸਤੇ ਨਾ ਜੀ ਅਸੀਂ ਏ ਪੀ ਸੀ ਆਇਲ ਦਿੱਤਾ ਇੱਕ ਐਲੋਪੇਸੀਆ ਦਾ ਸਪੈਸ਼ਲ, ਔਰ ਇੱਕ ਅਸੀਂ ਇਹਦੇ 'ਚ ਦਿੱਤਾ ਹੈ।
ਹਾਥੀ ਛਾਪ ਇੱਕ ਬਹੁਤ ਪੁਰਾਣਾ ਬ੍ਰਾਂਡ ਹੈ ਜੀ। ਹਾਥੀ ਛਾਪ ਮਤਲਬ ਅੱਜ ਦਾ ਨਹੀਂ ਹੈਗਾ, ਇਹ ਇੱਕ ਬਹੁਤ ਪੁਰਾਣਾ ਬ੍ਰਾਂਡ ਹੈ ਹਾਥੀ ਛਾਪ। ਔਰ ਇਹ ਬ੍ਰਾਂਡ ਜਿਹੜਾ ਹੈਗਾ ਇਹ ਲਗਾਇਆ ਜਾਂਦਾ ਜਿਨ੍ਹਾਂ ਦੇ ਐਲੋਪੇਸੀਆ, ਜਿਵੇਂ ਦਾੜ੍ਹੀ 'ਚੋਂ ਵਾਲ ਖਤਮ ਹੋ ਜਾਂਦੇ ਨੇ, ਪੈਚ ਜੇ ਪੈ ਜਾਂਦੇ ਆ, ਸਿਰ 'ਚ ਪੈਚ ਪੈ ਜਾਂਦੇ ਆ, ਉਹਦੇ ਵਾਸਤੇ। ਜਿਵੇਂ Thyroid ਵਾਲਿਆਂ ਨੂੰ ਵੀ ਬੜਾ ਪੰਗਾ ਹੁੰਦਾ ਇਸ ਚੀਜ਼ ਦਾ, ਤਾਂ ਇਹ ਦੋ ਤਿੰਨ ਤਰ੍ਹਾਂ ਦੇ ਆਇਲ ਬਣੇ ਹੋਏ ਨੇ ਜਿਹੜੇ ਤੁਸੀਂ ਯੂਜ਼ ਕਰ ਸਕਦੇ ਹੋ। ਜਦੋਂ ਵੀ ਤੁਸੀਂ ਮੇਰੇ ਕੋਲੇ ਆਉਂਦੇ ਹੋ, ਗੱਲ ਹਮੇਸ਼ਾ ਖੁੱਲ੍ਹ ਕੇ ਕਰਿਆ ਕਰੋ, ਕਿਉਂਕਿ ਮੇਰੀ ਇੱਕ ਆਦਤ ਆ, ਮੈਂ ਆਪਣੇ ਪੇਸ਼ੈਂਟਸ ਨੂੰ ਪੂਰਾ ਟਾਈਮ ਦਿੰਦਾ ਔਰ ਸਾਡੇ ਡਾਕਟਰ ਜਿਹੜੇ ਆ ਉਹਨਾਂ ਨੂੰ ਫਿਰ ਡੀਲ ਕਰਦੇ ਆ, ਪਰ ਮੇਰੀ ਆਦਤ ਹੈ ਕਿ ਮੈਂ ਪਹਿਲਾਂ ਉਹਨਾਂ ਨੂੰ ਪੂਰਾ ਟਾਈਮ ਦੇ ਦਿਆਂ ਤਾਂ ਕਿ ਸਾਡੇ ਪੇਸ਼ੈਂਟ Thyroid ਵਰਗੀ ਬਿਮਾਰੀ।
ਅੱਛਾ ਅੱਛਾ ਵੈਦ ਜੀ, Thyroid ਦੇ ਨਾਲ ਹੋਰ ਕਿਹੜੀ ਕਿਹੜੀ ਬਿਮਾਰੀ ਜਿਹੜੀਆਂ ਨੇ ਉਹ ਕਨੈਕਟਡ ਨੇ? ਕੀ ਇਹਦੇ ਨਾਲ ਮਾਈਗ੍ਰੇਨ ਵੀ ਕਨੈਕਟਡ ਹੈ? ਕੀ ਇਹਦੇ ਨਾਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੇਅਰ ਦੀ ਪ੍ਰੋਬਲਮ ਕਨੈਕਟਡ ਹੈ, ਕੀ ਮਾਈਗ੍ਰੇਨ ਵੀ Thyroid ਦੇ ਨਾਲ ਹੀ ਕਨੈਕਟਡ ਹੈ?
Thyroid ਦੇ ਨਾਲ ਦੇਖੋ ਮਾਈਗ੍ਰੇਨ ਕਨੈਕਟਡ ਹੈ, Thyroid ਦੇ ਨਾਲ ਬੀ ਪੀ ਵੀ ਕਨੈਕਟਡ ਆ, Thyroid ਦੇ ਨਾਲ ਮਾਈਗ੍ਰੇਨ ਜਿੱਦਾਂ ਸਿਰ ਦਰਦ ਬਹੁਤ ਰਹਿੰਦਾ ਕਈ ਵਾਰੀ। ਔਰ ਇਹਦੇ ਨਾਲ ਸਭ ਤੋਂ ਵੱਡਾ ਕਨੈਕਸ਼ਨ ਕੀ ਹੈ ਕਿ ਅੱਖਾਂ ਬਹੁਤ ਕਮਜ਼ੋਰ ਹੋ ਜਾਂਦੀਆਂ ਨੇ ਜੀ, ਆਈ ਸਾਈਡ ਚਿਪ ਚਿਪ ਕਰਦੀ ਆ। ਉਹਦੇ ਵਾਸਤੇ ਤੁਸੀਂ ਕਦੀ ਵੀ ਆਓਗੇ ਆਪਣੇ ਆਫਿਸ ਦੇ ਵਿੱਚ ਨਿਰਾਲਾ ਆਈ ਡਰੋਪ ਲੈਣਾ ਨਾ ਭੁੱਲਿਓ। ਜਿਵੇਂ ਬਹੁਤ ਜ਼ਿਆਦਾ ਪੀਕ ਗਰਮੀ ਪੈਂਦੀ ਹੈ ਨਾ ਜੀ, ਉਸ ਟਾਈਮ Thyroid ਦੇ ਪੇਸ਼ੈਂਟ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ, ਗਰਮੀ ਪਸੀਨਾ ਉਹਨੂੰ ਬਹੁਤ ਤੰਗ ਕਰਦਾ। ਇੱਕ ਤਾਂ ਅੱਖਾਂ 'ਚ ਪਾਉਣ ਵਾਲੀ ਦਵਾਈ ਔਰ ਇੱਕ ਧੁੰਨੀ 'ਚ ਪਾਉਣ ਵਾਲਾ ਜਿਹੜਾ ਸਾਡਾ ਨਾਭੀ ਟੱਚ ਐਕਸਟਰਾ ਵਰਜਨ ਆਇਲ ਆ, ਉਹ ਦੋ ਚੀਜ਼ਾਂ ਤੁਸੀਂ ਜੇ ਅਸੀਂ ਲਿਖਣਾ ਭੁੱਲ ਜਾਈਏ ਤਾਂ ਵੀ ਲੈ ਕੇ ਜਾਇਆ ਕਰੋ, ਪੂਰੀ ਫੈਮਿਲੀ ਲਈ ਉਹਦਾ ਇੱਕ ਗੁੱਡ ਰਿਜ਼ਲਟ ਆਉਂਦਾ। ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸਾਂ ਜੀ, ਤੁਸੀਂ ਮੈਨੂੰ ਪੁੱਛਿਆ ਸੀਗਾ ਕਿ Thyroid ਦੇ ਨਾਲ ਹੋਰ ਸਭ ਤੋਂ ਵੱਧ ਜਿਹੜੀ ਪ੍ਰੋਬਲਮ ਆ ਉਹ ਮਾਈਗ੍ਰੇਨ ਦੀ ਆ, ਸਿਰ ਦਰਦ ਦੀ ਆ। ਉਹਦੇ ਵਾਸਤੇ ਅਸੀਂ ਇੱਕ ਬ੍ਰੇਨ ਡੋਜ਼ ਤਿਆਰ ਕੀਤੀ ਹੋਈ ਆ, ਮਤਲਬ ਜਿਹਨੂੰ ਲੋੜ ਹੁੰਦੀ ਆ ਉਹਨੂੰ ਇਹ ਦਿੰਦੇ ਆ, ਹਰ ਇੱਕ ਨੂੰ ਨਹੀਂ। ਇਹ ਨਾ ਹੋਵੇ ਕਿ ਵੀਡੀਓ ਦੇਖ ਕੇ ਤੁਸੀਂ ਕਹੋ ਆਹ ਵੀ ਦੇ ਦਿਓ, ਆਹ ਵੀ ਦੇ ਦਿਓ, ਭੇਜ ਦਿਓ, ਇੱਦਾਂ ਨਾ ਕਰਿਆ ਕਰੋ। ਪਰ ਇਹ ਜ਼ਰੂਰ ਹੈ ਕਿ ਜਦੋਂ ਤੁਸੀਂ ਸੰਪਰਕ ਕਰਦੇ ਹੋ, ਜਿਵੇਂ ਹੁਣ ਮੈਂ ਪੰਜਾਬ ਦੇ ਸਾਰੇ ਸ਼ਹਿਰਾਂ ਦੇ ਵਿੱਚ ਆਪਣੀ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕੇ, ਕੰਪਲੀਟ ਟੀਮ ਹੁੰਦੀ ਹੈ ਤੁਹਾਡੇ ਲਈ, ਅਤੇ ਉਹ ਪੂਰਾ ਟੀਮ ਲੈ ਕੇ ਅਸੀਂ ਵਿਜ਼ਿਟ ਕਰਦੇ ਹਾਂ। ਦੋ ਦੋ ਤਿੰਨ ਤਿੰਨ ਚਾਰ ਚਾਰ ਘੰਟੇ ਦੀ ਵੇਟਿੰਗ ਹੁੰਦੀ ਹੈ ਪੇਸ਼ੈਂਟ ਦੀ, ਪੇਸ਼ੈਂਸ ਰੱਖ ਕੇ ਆਇਆ ਕਰੋ। ਉੱਥੇ ਬੈਠ ਕੇ ਪੂਰਾ ਹੋਟਲ ਦੇ ਵਿੱਚ ਸਿਸਟਮ ਸੈੱਟ ਕੀਤਾ ਹੋਇਆ, ਖਾਣਾ, ਲੰਗਰ ਪਾਣੀ, ਤੁਹਾਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਊਗੀ। ਬਸ ਇਹ ਦਿੱਕਤ ਜ਼ਰੂਰ ਆਉਂਦੀ ਹੈ ਕਿ ਮੇਰੀ ਵੇਟਿੰਗ ਚਾਰ ਪੰਜ ਘੰਟੇ ਦੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਫਿਰ ਜਦੋਂ ਮਿਲ ਲੈਂਦੇ ਆ ਲੋਕ, ਫਿਰ ਉਹ ਚਾਰ ਪੰਜ ਘੰਟੇ ਵਾਲਾ ਥਕੇਵਾਂ ਥਕੇਵਾਂ ਨਹੀਂ ਰਹਿੰਦਾ। ਉਸ ਤੋਂ ਬਾਅਦ ਫਿਰ ਲੱਗਦਾ ਵੀ ਅੱਜ ਕਿਸੇ ਨੂੰ ਮਿਲ ਕੇ ਆਏ ਹਾਂ। ਤਾਂ ਇਸ ਇਹ ਚੀਜ਼ ਬਹੁਤ ਧਿਆਨ ਰੱਖੋ ਕਿ ਜਿਹੜੀ ਮਾਈਗ੍ਰੇਨ ਦੀ ਪ੍ਰੋਬਲਮ ਆ ਉਹਦੇ ਵਾਸਤੇ ਅਗਰ ਕੋਈ ਸੋਲਿਊਸ਼ਨ ਹੈਗਾ ਤਾਂ brain dose is best solution ਹੈ। ਇੱਕ ਐਮ ਜੀ ਬ੍ਰੇਨ ਡੋਜ਼ ਹੈ, ਇਹ ਮਾਈਗ੍ਰੇਨ ਦਾ ਸਭ ਤੋਂ ਵੱਡਾ ਤੋੜ ਹੈ। ਐਮ ਜੀ ਬ੍ਰੇਨ ਛੋਟੀ ਜਿਹੀ ਗੋਲੀ ਹੈ ਔਰ ਜਦੋਂ ਤੁਸੀਂ ਖਾਓਗੇ ਤੁਹਾਨੂੰ ਐਂ ਲੱਗੂਗਾ ਵੀ ਰੋਜ਼ ਹੀ ਜਿਹੜਾ ਦਰਦ ਜਿਹਾ ਹੋਈ ਜਾਂਦਾ ਸੀ, ਸਿਰ ਫੱਟੀ ਜਾਂਦਾ ਸੀ, ਹਟ ਉਹ ਬਿਲਕੁਲ ਠੀਕ ਹੋ ਗਿਆ। ਇਹ ਇੱਕ ਬੈਸਟ ਆ। ਔਰ ਇੱਕ ਨਾ ਮੈਡਮ ਹੋਰ ਚੀਜ਼ ਦੱਸਾਂ ਤੁਹਾਨੂੰ, ਤੁਹਾਡੇ ਘਰ 'ਚ ਪਈ ਹੋਊਗੀ, ਰਸੋਈ 'ਚ ਨਹੀਂ ਪਈ ਤਾਂ ਲੈ ਆਓ, ਕਿਤੋਂ ਵੀ ਲੈ ਆਓ, ਪਰ ਲੈਣੀ ਓਰੀਜਨਲ ਹੈ। ਓਰੀਜਨਲ ਜਿਹੜੀ ਹਿੰਗ ਹੈ ਉਹ ਮਾੜੀ ਮੋਟੀ ਚੀਜ਼ ਨਹੀਂ। ਮੈਂ ਗੱਲ ਹਿੰਗ ਦੀ ਕਰਨ ਜਾ ਰਿਹਾ। ਹਿੰਗ ਜਿਹੜੀ ਆ ਇਹ ਤੁਹਾਡੇ ਪਾਚਨ ਕਿਰਿਆ ਨੂੰ ਸਟਰੋਂਗ ਕਰਦੀ ਆ, Thyroid ਦੇ ਪੇਸ਼ੈਂਟ ਲਈ ਬਹੁਤ ਫਾਇਦੇਮੰਦ ਆ, ਸ਼ੂਗਰ ਦੇ ਪੇਸ਼ੈਂਟ ਲਈ ਬਹੁਤ ਫਾਇਦੇਮੰਦ ਹੈ। ਜੋੜਾਂ 'ਚ ਦਰਦ ਹੈ ਜਾਂ ਤੁਹਾਨੂੰ ਸਵੈਲਿੰਗ ਰਹਿੰਦੀ ਹੈ ਸਰੀਰ 'ਤੇ, ਹੱਥ ਪੈਰ ਸੁੱਜੇ ਜਿਹੇ ਰਹਿੰਦੇ ਨੇ, ਤਾਂ ਜਿਹੜੀ ਹਿੰਗ ਹੈ ਇਹ ਤੁਹਾਨੂੰ ਬਹੁਤ ਫਾਇਦਾ ਕਰਦੀ ਹੈ। ਕਦੇ ਵੀ ਤੁਸੀਂ ਆਓਗੇ ਮੇਰੇ ਕੋਲੇ ਡਿਸਕਸ ਕਰਿਓ। ਆਪਣੇ ਸੈਂਟਰ 'ਤੇ ਜਿਹੜੀ ਆਉਂਦੀ ਹੈ ਹਿੰਗ, ਪਿਓਰ ਇਰਾਨੀ ਹਿੰਗ ਆਉਂਦੀ ਹੈ, ਜਿਹਦੀ ਮਤਲਬ ਸਮੈਲ ਹੈ, ਜੇ ਡੱਬੀ ਖੋਲ੍ਹ ਕੇ ਕਮਰੇ 'ਚ ਰੱਖ ਦਈਏ ਤਾਂ ਪੂਰਾ ਰੂਮ ਮਹਿਕ ਜਾਂਦਾ। ਇਹ ਉਹ ਵਾਲੀ ਹਿੰਗ ਜਿਹੜੀ ਆ, ਟੋਪ ਕੁਆਲਿਟੀ ਜਿਹੜੀ ਹਿੰਗ ਹੁੰਦੀ ਹੈ, ਉਹੀ ਯੂਜ਼ ਕੀਤੀ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਕਾਮਨ ਨੇ, ਨਾਰਮਲ ਨੇ, ਤੁਸੀਂ ਲੈ ਸਕਦੇ ਹੋ।
ਤੇ ਹੋਰ ਮਾਈਗ੍ਰੇਨ ਵਾਸਤੇ ਹੋਰ ਕਿਹੜਾ ਸੋਲੂਸ਼ਨ ਹੈ?
ਮਾਈਗ੍ਰੇਨ ਵਾਸਤੇ ਬੜੀਆਂ ਚੀਜ਼ਾਂ ਨੇ ਜੀ, ਨਾਭੀ ਚਲਾਉਣ ਵਾਲਾ ਤੇਲ ਹੈਗਾ ਇੱਕ। ਅੱਛਾ, ਮਾਈਗ੍ਰੇਨ ਦਾ ਪੇਸ਼ੈਂਟ ਦਾ ਇੱਕ ਹੋਰ ਦੱਸਾਂ ਕੀ ਹੈ ਸਭ ਤੋਂ ਵੱਡੀ ਚੀਜ਼ ਮੈਡਮ, ਉਹਨੂੰ ਕੀ ਹੁੰਦਾ, ਪੇਟ ਗੈਸ ਹੁੰਦੀ ਹੈ ਜਾਂ ਉਹਨੂੰ ਕਬਜ਼ ਹੁੰਦੀ ਹੈ ਜਾਂ ਉਹਨੂੰ ਮਤਲਬ ਕਿ ਇਹ ਕਹਿ ਲਓ ਕਿ ਐਸੀਡਿਟੀ, ਜਲਨ ਦੀ ਪ੍ਰੋਬਲਮ। ਕਿਉਂਕਿ ਜਿਹੜੀ ਐਸੀਡਿਟੀ ਆ ਇਹ ਜਦੋਂ ਪੈਦਾ ਹੁੰਦੀ ਹੈ, ਜਦੋਂ ਉਹਨੂੰ ਗੈਸ ਬਣਦੀ ਹੈ, ਉਹੀ ਦਿਮਾਗ ਨੂੰ ਚੜ੍ਹਦੀ ਆ। ਅੱਛਾ, ਜਦੋਂ ਉਹ ਦਿਮਾਗ ਨੂੰ ਚੜ੍ਹਦੀ ਆ ਫਿਰ ਉਹਨੂੰ ਉਲਟੀ ਆਉਂਦੀ ਆ, ਜਦੋਂ ਉਲਟੀ ਕਰ ਲੈਂਦਾ ਫਿਰ ਉਹ ਠੀਕ ਹੋ ਜਾਂਦਾ। ਕਿਉਂ ਬਈ ਕੀ ਹੋਇਆ, ਮਾਈਗ੍ਰੇਨ ਕਿੱਥੇ ਗਿਆ? ਉਹ ਕੀ ਹੋਇਆ ਕਿ ਤੁਹਾਡੇ ਅੰਦਰ ਜਿਹੜੀ ਗੈਸਟ੍ਰਿਕ ਪ੍ਰੋਬਲਮ ਸੀ ਉਹ ਘੇਰ ਬਣ ਕੇ ਦਿਮਾਗ ਨੂੰ ਚੜ੍ਹੀ। ਦਿਮਾਗ ਨੂੰ ਜਦੋਂ ਚੜ੍ਹੀ, ਤੁਸੀਂ ਵੋਮਿਟ ਹੋਈ, ਤੁਹਾਨੂੰ ਉਲਟੀ ਆ ਕੇ ਤੁਹਾਨੂੰ ਲੱਗਿਆ ਹੁਣ ਚੈਨ ਜਿਹਾ ਆ ਗਿਆ। ਉਹ ਜਿਹੜੀ ਚੀਜ਼ ਆ ਉਹਨੂੰ ਖਤਮ ਕਰਨਾ ਜ਼ਰੂਰੀ ਹੈ। ਉਹਦੇ ਵਾਸਤੇ ਇੱਕ ਤਾਂ ਨਾਭੀ ਚਲਾਉਣ ਵਾਲਾ ਤੇਲ ਆ, ਇੱਕ ਜਿਵੇਂ ਪੈਰਾਂ ਦੇ ਅਸੀਂ ਕਹਿੰਦੇ ਹੁੰਦੇ ਹਾਂ ਅੰਗੂਠਿਆਂ ਦੇ ਵਿੱਚ, ਉਂਗਲੀਆਂ ਦੇ ਵਿੱਚ, ਨੌਹਾਂ ਦੇ ਵਿੱਚ ਤੇਲ ਲਾਉਣਾ ਬਹੁਤ ਜ਼ਰੂਰੀ ਹੈ, ਜਿਹਨੂੰ ਅਸੀਂ ਆਹ ਦੇਖੋ foot and hand care oil ਹੈ ਜੀ। ਇਹ ਸਾਰਿਆਂ ਲਈ ਹੈ, ਇਕੱਲੇ Thyroid ਵਾਸਤੇ ਨਹੀਂ, ਇਹ ਹਰ ਤਰ੍ਹਾਂ ਦੇ ਮਾਈਗ੍ਰੇਨ ਦੇ ਪੇਸ਼ੈਂਟ ਵਾਸਤੇ ਹੀ ਨਹੀਂ, ਹਰ ਤਰ੍ਹਾਂ ਦੇ ਲੋਕਾਂ ਵਾਸਤੇ ਹੈ। ਮੈਂ ਇਹ ਇੱਕ ਅਪੀਲ ਕੀਤੀ ਆਪਣੇ ਲੋਕਾਂ ਨੂੰ ਕਿ ਜਿਹੜਾ ਇਹ ਤੇਲ ਹੈਗਾ, ਇਹਦੇ ਇੰਗਰੀਡੀਐਂਟਸ ਲਿਖੇ ਹੋਏ ਨੇ, ਤੁਸੀਂ ਇਹਨੂੰ ਘਰੇ ਬਣਾ ਸਕਦੇ ਹੋ। ਇਹ ਵੀਹ ਗ੍ਰਾਮ ਤੇਲ ਅਸੀਂ ਦਿੰਦੇ ਹਾਂ, ਕਿਉਂਕਿ ਇਹ ਤੇਲ ਸਾਡਾ ਸਾਰਾ ਫੋਰਨ ਜਾਂਦਾ, ਫੋਰਨ ਦੇ ਵਿੱਚ ਵੱਡੀਆਂ ਬੋਤਲਾਂ ਨਹੀਂ ਜਾ ਸਕਦੀਆਂ। ਇਹ ਵੀਹ ਗ੍ਰਾਮ ਐਕਸਟ੍ਰੈਕਟ ਕੱਢਿਆ ਹੋਇਆ ਤੇਲ ਦਾ, ਇਹਨੂੰ ਅਸੀਂ ਕਹਿੰਦੇ ਹੁੰਦੇ ਇੱਕ ਪਾਈਆ ਸਰ੍ਹੋਂ ਦਾ ਤੇਲ ਲੈ ਲਓ, ਇਹ ਵਾਲਾ ਜਿਹੜਾ ਪੀਲੀ ਸਰ੍ਹੋਂ ਦਾ, ਇੱਦਾਂ ਦਾ ਤੇਲ ਤੁਸੀਂ ਸ਼ਾਇਦ ਹੀ ਦੇਖੋਗੇ ਮਾਰਕੀਟ 'ਚ, ਕਿਉਂਕਿ ਇਹ ਸਰ੍ਹੋਂ ਨਾ ਡਾਇਰੈਕਟ ਕੋਹਲੂ 'ਚ ਕੱਢ ਕੇ ਉਹ ਤੇਲ ਆ, ਉਹ ਵੀ ਯੈਲੋ ਪੀਲੀ। ਔਰ ਇਹ ਜਿਹੜਾ ਪਾਈਆ ਤੇਲ ਆ, ਇਹਦੇ ਵਿੱਚ ਉਹਨੂੰ ਮਿਕਸ ਕਰ ਲਓਗੇ ਨਾ ਤਾਂ ਤੁਸੀਂ ਕਮਾਲ ਦੇਖਿਓ ਇਹਦਾ ਕਿ ਜਿਹੜੇ ਪੈਰਾਂ ਦੇ ਨਹੁੰ ਸੀ ਫਟਦੇ ਸੀ, ਪੈਰ ਪੈਰਾਂ 'ਚ ਹਰ ਵਕਤ ਖੁਸ਼ਕੀ ਰਹਿੰਦੀ ਸੀ, ਉਹਦੇ ਕਾਰਨ ਸਾਨੂੰ ਸਿਰ ਦਰਦ ਵੀ ਰਹਿੰਦਾ ਸੀ, ਸਾਨੂੰ ਉਹਦੇ ਕਾਰਨ ਸਕਿੰਨ ਵੀ ਟਾਈਟ ਰਹਿੰਦੀ ਸੀ, ਬਾਡੀ ਵੀ ਐ ਫਟੀ ਜਿਹੀ ਰਹਿੰਦੀ, ਉਹ ਸਾਰੀਆਂ ਚੀਜ਼ਾਂ ਮਹੀਨੇ ਡੇਢ ਮਹੀਨੇ 'ਚ ਕਵਰ ਹੋ ਜਾਂਦੀਆਂ ਨੇ। ਔਰ ਤੁਹਾਨੂੰ ਇਹਦੀ ਆਦਤ ਹੈ, ਜਿਹਨੂੰ ਕਹਿੰਦੇ ਲੱਤ ਲੱਗ ਗਈ, ਇਹਦੀ ਲੱਤ ਲੱਗ ਜਾਣੀ ਹੈ। ਔਰ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਦੀ ਅਗਰ ਲੱਤ ਲੱਗ ਜੇ ਤਾਂ ਲੱਤਾਂ ਲੁੱਤਾਂ ਠੀਕ ਰਹਿਣਗੀਆਂ, ਕਦੇ ਗੋਡੇ ਮੋਢੇ ਨਹੀਂ ਦੁਖਦੇ। ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਸਿਰਫ ਇਸ ਲਈ ਮੈਡਮ ਦਿੱਤੀ ਜਾ ਰਹੀ ਆ ਕਿ ਸਾਡੇ ਜਿੰਨੇ ਵੀ ਪੇਸ਼ੈਂਟ ਆਉਂਦੇ ਆ ਉਹ ਮਤਲਬ ਸਾਡੀ ਫੈਮਿਲੀ ਹੁੰਦੀ ਹੈ, ਮਤਲਬ ਜਦੋਂ ਮੇਰੇ ਕੋਲ ਆਉਂਦੇ ਉਹਨਾਂ ਨੂੰ ਐਂ ਲੱਗਦਾ ਸੀ ਸਕੇ ਭਰਾ ਕੋਲ ਆਏ ਹੋਏ ਆ। ਤਾਂ ਮੈਂ ਇਹ ਚੀਜ਼ਾਂ ਦੇ ਕੇ ਲੋਕਾਂ ਨੂੰ ਇਸ ਲਈ ਕਹਿੰਦਾ ਕਿ ਖੁਸ਼ ਰਹੋ। ਔਰ Thyroid ਦੀ ਪ੍ਰੋਬਲਮ ਹੈ ਜਿਹੜੀ, ਉਹਦੇ ਨਾਲ ਆਪਾਂ ਗੱਲ ਸ਼ੁਰੂ ਕੀਤੀ ਸੀ। ਔਰ Thyroid ਦੇ ਪੇਸ਼ੈਂਟ ਦੇ ਨਾਲ ਇੱਕ ਹੋਰ ਵੱਡੀ ਗੱਲ ਹੈ, ਸ਼ੂਗਰ ਉਹਦੇ ਨਾਲ ਜੁੜੀ ਹੋਈ ਹੈ।
ਡਾਇਬਟੀਜ਼ ਉਹਦੇ ਨਾਲ ਜੁੜੀ ਹੋਈ ਹੈ, ਕਿਉਂਕਿ ਸ਼ੂਗਰ ਔਰ Thyroid ਇਹ ਸਗੀਆਂ ਭੈਣਾਂ ਨੇ, ਇਹਨਾਂ ਨੂੰ ਸੈੱਟ। ਅੱਛਾ, ਫਿਰ ਉਹਦੇ ਨਾਲ ਬੀ ਪੀ ਦੀ ਪ੍ਰੋਬਲਮ ਜੁੜੀ ਹੋਈ ਹੈ। ਅੱਛਾ, ਫਿਰ ਉਹਦੇ ਨਾਲ ਇੱਕ ਹੋਰ ਹੈ ਟ੍ਰਾਈਗਲਾਈਸਰਾਈਡ, ਕੋਲੈਸਟਰੋਲ, ਇਹ ਸਾਰੀਆਂ ਚੀਜ਼ਾਂ, ਇਹ ਇੱਕ ਚੇਨ ਹੈ ਬਾਡੀ ਦੇ ਵਿੱਚ।
ਮੀਨਸ ਇਹ ਚੇਨ ਇੱਕ ਤਰ੍ਹਾਂ ਦੀ।
ਅੱਛਾ, Thyroid ਜਿਹੜਾ ਹੈਗਾ ਉਹ ਉਹਨੂੰ ਅਗਰ ਕੰਟਰੋਲ ਕੀਤਾ ਜਾਵੇ, ਜਿਵੇਂ ਛੋਟੀ ਜਿਹੀ ਮੈਂ ਚੀਜ਼ ਤੁਹਾਨੂੰ ਦੱਸੀ ਹੈ, ਕਾਲੀ ਮਿਰਚ, ਸੁੰਢ ਤੇ ਉਹ ਵਗੈਰਾ, ਮਘ ਪੀਪਲਾਂ ਵਗੈਰਾ। ਅੱਛਾ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ ਜੀ, ਡਾਇਬਟੀਜ਼ ਦੇ ਪੇਸ਼ੈਂਟ ਵਾਸਤੇ ਕੀ ਦਿੱਤਾ ਜਾਂਦਾ। ਇੱਕ ਸਾਡੇ ਕੋਲੇ ਪਾਊਡਰ ਬਣਦਾ, ਡਾਇਬਟੀਜ਼ ਕੰਟਰੋਲ ਪਾਊਡਰ। ਇਹਦੇ ਬਾਰੇ ਮੈਂ ਬਹੁਤ ਵਾਰ ਦੱਸਿਆ। ਇਹ ਬਲਕਿ ਦੋ ਸੌ ਗ੍ਰਾਮ, ਇਹ ਦੋ ਸੌ ਵੀਹ ਗ੍ਰਾਮ ਦੀ ਪੈਕਿੰਗ ਹੈ 'ਚ ਅਸੀਂ ਵੀਹ ਗ੍ਰਾਮ ਐਕਸਟਰਾ ਪਾਇਆ ਤਾਂ ਕਿ ਜੇ ਪੇਸ਼ੈਂਟ ਇੱਕ ਅੱਧਾ ਦਿਨ ਲੇਟ ਆਉਂਦਾ ਤਾਂ ਉਹ ਵੀ ਉਹਦਾ ਐਡਜਸਟ ਹੋ ਜਾਏ। ਅਸੀਂ ਵੀਹ ਗ੍ਰਾਮ ਵਿੱਚ ਫ੍ਰੀ ਪਾਇਆ। ਵੀਹ ਗ੍ਰਾਮ ਮਤਲਬ ਵੀਹ ਗ੍ਰਾਮ ਦਾ ਮਤਲਬ ਹੈ ਪੰਜ ਛੇ ਦਿਨ ਨਿਕਲ ਜਾਂਦੇ ਆ ਪੇਸ਼ੈਂਟ ਦੇ। ਤਾਂ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਆਮ ਚੀਜ਼ਾਂ ਨੇ, ਮਤਲਬ ਇਹ ਨਹੀਂ ਹੈ ਕਿ ਕੋਈ ਆਮ ਨੂੰ ਖਾਸ ਬਣਾਇਆ ਗਿਆ। ਖਾਸ ਕਿਵੇਂ ਬਣਾਇਆ ਗਿਆ? ਤੁਸੀਂ ਘਰੇ ਵੀ ਇਹਨੂੰ ਖਾਸ ਬਣਾ ਸਕਦੇ ਹੋ। ਐਵੇਂ ਨਾ ਉਹ ਚੀਜ਼ਾਂ ਖਾਈ ਜਾਇਆ ਕਰੋ ਜਿਵੇਂ ਕੋਈ ਚਾਚੀ ਨੇ ਦੱਸਤਾ, ਭੂਆ ਨੇ ਦੱਸਤਾ, ਕੋਈ ਫੁੱਫੜ ਆ ਗਿਆ ਉਹ ਦੱਸ ਗਿਆ, ਇਹੋ ਜਿਹੀਆਂ ਚੀਜ਼ਾਂ ਨਾ।
ਇੱਕ ਵਿਆਹ 'ਚ ਤੁਹਾਡੇ ਕੋਲ ਆਪਾਂ ਲੋਕਟ ਵੀ ਦੇਖਿਆ ਸੀ।
ਹਾਂ, ਇਹ ਮੈਂ ਤੁਹਾਨੂੰ ਦੱਸਦਾ, ਉਹਦੇ ਨਾਲ ਇਹ ਹੋ ਗਿਆ ਨਾ ਡਾਇਬਟੀਜ਼ ਕੰਟਰੋਲ ਪਾਊਡਰ। ਅੱਛਾ, ਇਹਦੇ ਵਿੱਚ ਇੱਕ ਡਾਇਬਟੀਜ਼ ਕੰਟਰੋਲ ਪਾਊਡਰ ਦੇ ਨਾਲ ਨਾ ਜੀ ਇੱਕ ਚਮਤਕਾਰੀ ਚੀਜ਼ ਜਿਹੜੀ ਬਣੀ ਹੈ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸ਼ੂਗਰ ਦਾ ਮਰੀਜ਼ ਇਹਨੂੰ ਆਪਣੇ ਬੈਗ 'ਚ ਕੈਰੀ ਕਰ ਸਕਦਾ।
ਹੂੰ।
ਮਤਲਬ ਉਹ ਰੋਟੀ ਖਾਣ ਤੋਂ ਪਹਿਲਾਂ ਇਹਦੀਆਂ ਪੰਜ ਬੂੰਦਾਂ ਐਂ ਖੋਲ੍ਹ ਕੇ ਐਂ ਮੂੰਹ 'ਚ ਪਾ ਕੇ ਸੱਕ ਕਰ ਲੈਣੀਆਂ ਨੇ। ਉਹਨੂੰ ਮਤਲਬ ਮੂੰਹ 'ਚ ਹੀ ਸੱਕ ਕਰ ਲੈਣਾ, ਕੋਈ ਟੇਸਟ ਨਹੀਂ, ਕੋਈ ਸਮੈਲ ਨਹੀਂ। ਉਹ ਤੋਂ ਬਾਅਦ ਖਾਣਾ ਖਾਓ, ਤੁਸੀਂ ਸ਼ੂਗਰ ਚੈੱਕ ਕਰਿਓ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਸ਼ੂਗਰ ਦਾ ਕੀ ਬਣਿਆ। ਮਤਲਬ
ਸੋ ਇਸੇ ਲਈ ਤੁਸੀਂ ਆਪਣੀ ਜਿਹੜਾ ਉਹਦਾ ਨਾਮ ਵਰਦਾਨ ਰੱਖਿਆ ਹੈ।
ਹਾਂ, ਤਾਂ ਹੀ ਇਹਦਾ ਨਾਮ ਵਰਦਾਨ ਹੈ ਜੀ। ਔਰ ਫਿਰ ਅਸੀਂ ਇਹਦੇ ਨਾਲ ਵੈਦਵਾਨ ਵੀ ਜੋੜਿਆ।
ਹੂੰ।
ਜਿਹੜਾ ਸਾਡਾ ਵੈਦਵਾਨ ਆ ਉਹ ਪ੍ਰੋਡਕਟ ਬਣਾਉਣ 'ਚ ਕੰਮ ਕਰਦਾ, ਸਾਡਾ ਯੂਨਿਟ ਪ੍ਰੋਡਕਟ ਮੈਨੂਫੈਕਚਰਿੰਗ ਦਾ ਯੂਨਿਟ ਆ। ਜਿਹੜਾ ਵਰਦਾਨ ਹੈ ਉਹ ਸਾਡੇ ਉਹਦੇ 'ਚ ਵੈਦ ਬਹਿ ਕੇ ਕੰਮ ਕਰਦੇ ਆ, ਉਹ ਫਿਰ ਵਰਦਾਨ ਹੀ ਹੈ ਜੀ, ਉਹ ਲੋਕਾਂ ਦਾ ਦਿੱਤਾ।
ਹੂੰ।
ਇਹਦਾ ਗੋਲਡਨ ਆਇਲ ਤੁਸੀਂ ਕਦੇ ਵੀ ਕਹਿ ਕੇ ਮੰਗੋਗੇ, ਡਾਇਬਟੀਜ਼ ਕੰਟਰੋਲ ਗੋਲਡਨ ਆਇਲ ਆ ਇਹ। ਗੋਲਡਨ ਇਹਨੂੰ ਪਤਾ ਕਿਉਂ ਕਿਹਾ? ਇਹਦੇ ਵਿੱਚ ਮੇਥੀ ਫੈਨੋਗ੍ਰਿਕ ਦਾ ਐਕਸਟ੍ਰੈਕਟ ਲਿਆ ਗਿਆ, ਇਮੀਡੀਏਟ ਸ਼ੂਗਰ ਨੂੰ ਕੰਟਰੋਲ ਕਰਦਾ। ਔਰ ਇੱਕ ਤੁਸੀਂ ਲੋਕਟ ਦੀ ਗੱਲ ਕਰੀ ਸੀ ਮੈਡਮ, ਮੇਰੇ ਕੋਲ ਪਿਆ ਇੱਥੇ, ਅਤੇ ਉਹ ਉਹ ਮੈਂ ਚੀਜ਼ ਤੁਹਾਨੂੰ ਤਾਂ ਦਿਖਾਉਣੀ ਚਾਹੁੰਦਾ। ਇਹ ਅਸੀਂ ਬਣਾਇਆ ਜੀ ਸਰਵਾਈਕਲ ਦੇ ਪੇਸ਼ੈਂਟ ਵਾਸਤੇ। ਇੱਕ ਇਹ ਸਰਵਾਈਕਲ ਦੀ ਪੂਰੀ ਕਿੱਟ ਹੈ।
ਓਕੇ।
ਅੱਛਾ, Thyroid ਦੇ ਮਰੀਜ਼ ਜਿਵੇਂ Thyroid ਆ, ਉਹ ਇਹ Thyroid ਨੂੰ ਵੀ ਕੰਟਰੋਲ ਕਰਦਾ।
ਤੇ ਲੋਕਟ ਕਿਵੇਂ ਕੰਮ ਕਰੇਗਾ?
ਫਿਰ ਅੱਛਾ, ਇਹ ਸਰਵਾਈਕਲ ਨੂੰ ਵੀ ਕੰਟਰੋਲ ਕਰਦਾ। ਇਹ ਇੱਕ ਨਾ ਲੋਕਟ ਹੈ, ਇਹਨੂੰ ਲੋਕਟ ਬਣਾਉਣਾ ਪਊਗਾ ਤੁਹਾਨੂੰ ਵੀ, ਅਸੀਂ ਤਾਂ ਲੱਕੜੀ ਲੈ ਕੇ ਆਏ ਹਾਂ। ਇਹ ਨਾ ਸਮੁੰਦਰੀ ਇੱਕ ਲੱਕੜ ਹੈ ਜੀ, ਸਮੁੰਦਰ ਦੀ ਗਹਿਰਾਈ 'ਚ ਹੈ, ਸਮੁੰਦਰ ਦੇ ਕਈ ਹਜ਼ਾਰ ਨੀਚੇ, ਕਈ ਹਜ਼ਾਰ ਫੁੱਟ ਨੀਚੇ ਹੁੰਦੀ ਹੈ।
ਹੂੰ। ਹੂੰ।
ਇਹਨੂੰ ਮੈਂ ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦੂੰਗਾ ਲੋਕਾਂ ਨੂੰ। ਇਹ ਇਸ ਤਰ੍ਹਾਂ ਦੀ ਚੀਜ਼ ਆ, ਬਿਲਕੁਲ ਦੇਸੀ ਜੀ ਵੁੱਡ ਹੈ।
ਹੂੰ।
ਇਹ ਲਓ, ਕਹਿੰਦੇ ਨੇ ਵੈਦ ਜੀ ਕਹਿੰਦੇ ਹੁੰਦੇ ਜੇ ਕੋਈ ਚੀਜ਼ ਗਿਰ ਜੇ ਤਾਂ it means ਉਹ 'ਚ ਕਾਮਯਾਬੀ ਲਿਖੀ ਹੋਈ ਹੈ। ਇਹ ਉਹ ਚੀਜ਼ ਆ। ਅਤੇ ਇਹਨੂੰ ਜਦੋਂ ਕੋਈ ਵੀ ਇਨਸਾਨ ਆਪਦੇ ਗਲੇ 'ਚ ਪਾ ਲੈਂਦਾ ਨਾ ਜੀ ਇਹਨੂੰ, ਇਹ ਕੋਈ ਇੱਕ ਚੀਜ਼ ਹੋਰ ਨੋਟ ਕਰਿਓ ਤੁਸੀਂ, ਮੈਂ ਆਪਣੇ ਪੰਜਾਬ ਨੂੰ ਬਹੁਤ ਪਿਆਰ ਕਰਦਾ, ਪੰਜਾਬੀ ਹਾਂ, ਪੰਜਾਬ ਦੇ ਕਲਚਰ 'ਚ ਮੈਂ ਜੰਮਿਆ, ਪਲਿਆ, ਖੇਡਿਆ।
ਹੂੰ।
ਮੇਰਾ ਪਿੰਡ ਮੰਨਵੀਂ, ਚੌਂਦਾ ਮੰਨਵੀਂ ਕੋਲੇ, ਮਲੇਰਕੋਟਲੇ ਦੇ ਨੇੜੇ। ਇਹ ਨੋਟ ਕਰ ਲਿਓ, ਕਿਉਂਕਿ ਜੇ ਕੋਈ ਗੱਲਬਾਤ ਉੱਥੇ ਦੇ ਸਕੂਲ 'ਚ ਹੀ ਪੜ੍ਹਿਆ ਮੈਂ, ਮੰਨਵੀਂ ਸਕੂਲ 'ਚ ਅਤੇ ਮਲੇਰਕੋਟਲੇ ਦਿੱਲੀ ਗੇਟ ਪੜ੍ਹਿਆ ਮੈਂ। ਅਤੇ ਮਤਲਬ ਕਹਿਣ ਦਾ ਕਿ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਮੈਂ ਤਾਂ ਕਲੀਅਰ ਕਰਦਾ ਵੀ ਇਹ ਕੋਈ ਅਧਿਆਤਮਕ ਜਾਂ ਕੋਈ ਧਾਰਮਿਕ ਜਾਂ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਕਿ ਕੋਈ ਤਾਂਤਰਿਕ, ਕੋਈ ਜਾਦੂ ਮੰਤਰ ਆ ਨਾ। ਇਹ ਇੱਕ ਇੱਦਾਂ ਦੀ ਲੱਕੜ ਹੈ ਜਿਹੜੀ ਸਾਇੰਟੀਫਿਕ ਆ। ਕਈ ਲੋਕ ਆਉਂਦੇ ਆ ਮੇਰੇ ਕੋਲ ਜਿਹੜੇ ਬਹੁਤ ਜ਼ਿਆਦਾ ਕੱਟੜ ਵੀ ਹੁੰਦੇ ਆ, ਉਹਨਾਂ ਨੂੰ ਮੈਂ ਕਿਹਾ ਵੀ ਇਹਨੂੰ ਇਹ ਸਮਝੋ ਵੀ ਇਹ ਦਵਾਈ ਆ, ਇਹ ਮੈਡੀਸਿਨ ਆ। ਇਹਨੇ ਜਦੋਂ ਤੁਹਾਡੀ ਬਾਡੀ ਨੂੰ ਟੱਚ ਕਰਨਾ, ਇਹਨੇ ਸਪਾਰਕ ਦੇਣਾ ਤੁਹਾਡੀ ਬਾਡੀ ਨੂੰ। ਜਦੋਂ ਸਪਾਰਕ ਦਿੰਦਾ, ਤੁਹਾਡੀਆਂ ਨਰਵ ਜਿਹੜੀਆਂ ਨੇ ਬਰੀਕ, ਇਹਨੂੰ ਐ ਮੁੱਠੀ 'ਚ ਰੱਖ ਲਓ। ਜੇ ਤੁਸੀਂ ਪੂਰਾ ਥੱਕੇ ਟੁੱਟੇ ਹੋਏ ਹੋ, ਮੰਨ ਲਓ ਤੁਹਾਡਾ ਜੀਅ ਨਹੀਂ ਕਰਦਾ, ਕੋਈ ਤੁਹਾਨੂੰ ਕਹਿ ਦੇਵੇ ਵੀ ਚੱਲ ਯਾਰ ਉੱਥੇ ਚੱਲਦੇ ਹਾਂ, ਤੁਹਾਨੂੰ ਲੱਖ ਰੁਪਏ ਦਾ ਫਾਇਦਾ ਹੋ ਜਾਊਗਾ, ਤੂੰ ਚੱਲ, ਤੂੰ ਕਹੇਂਗਾ ਯਾਰ ਛੱਡ ਲੱਖ ਰੁਪਏ ਨੂੰ, ਤੁਰਿਆ ਨਹੀਂ ਜਾਂਦਾ। ਤੁਸੀਂ ਤੁਸੀਂ ਇਹਨੂੰ ਇਹ ਮੁੱਠੀ 'ਚ ਲੈ ਕੇ ਬੈਠ ਜਾਓ, ਮਤਲਬ ਇਹਨੂੰ ਮੌਕਾ ਦੇਖਿਓ, ਜਿਵੇਂ ਹੁਣ ਮੈਂ ਲਈ ਬੈਠਾ, ਫਰਕ ਪਊਗਾ ਤੁਹਾਨੂੰ ਦੇਖਦੇ ਦੇਖਦੇ ਮੇਰੀ ਸ਼ਕਲ 'ਤੇ। ਇਹਨੂੰ ਇਹ ਮੁੱਠੀ 'ਚ ਲੈ ਕੇ ਬੈਠ ਜਾਓ, ਇਹਨੇ ਤੁਹਾਡੀ ਬਾਡੀ ਦੇ ਵਿੱਚ ਇੰਨਾ ਕੁ ਐਨਰਜੀ ਦੇ ਦੇਣੀ ਆ ਕਿ ਤੁਹਾਡੀਆਂ ਜਿਹੜੀਆਂ ਨਸਾਂ ਨੇ ਉਹਨੂੰ ਲੁਬਰੀਕੇਟ ਕਰਕੇ ਤੁਹਾਡੀ ਸਾਹ ਜਿਹੜੀ ਕਿਰਿਆ ਉਹ ਸਹੀ ਹੋ ਜਾਣੀ ਆ। ਔਰ ਤੁਹਾਡਾ ਜਿਹੜਾ ਦਰਦ ਹੈ, ਸਰਵਾਈਕਲ ਦਾ ਦਰਦ ਹੈ, ਮੋਢਿਆਂ 'ਚ ਦਰਦ ਹੈ, ਬਾਡੀ ਇੱਕ ਆ, ਉਹ ਜਿੰਨਾ ਵੀ ਨਰਵ ਸਿਸਟਮ ਨਾਲ ਜੁੜਿਆ ਹੋਇਆ ਮਸਲ ਪੇਨ ਆ ਜਾਂ ਕਾਫ ਮਸਲ ਪੇਨ ਆ, ਉਹਨੂੰ ਇਹ ਕਵਰ ਕਰ ਲੈਂਦੀ ਆ। ਔਰ ਲੋਕਾਂ ਨੇ ਇਹਨੂੰ ਕਈ ਜਗ੍ਹਾ 'ਤੇ ਇੱਦਾਂ ਹੀ ਫਿੱਟ ਕਰਤਾ, ਪਰ ਇਹ ਇੱਕ ਇੱਕ ਓਰੀਜਨਲ ਜਿਹੜੀ ਆ ਉਹ ਤੁਸੀਂ ਜਦੋਂ ਇਹਦੇ 'ਤੇ ਵੈਦਵਾਨ ਲਿਖਿਆ ਗਿਆ, ਮੈਂ ਤੁਹਾਨੂੰ ਦਿਖਾਵਾਂ, ਇਹ ਜਦੋਂ ਕੋਈ ਚੀਜ਼ ਹੈ ਜਦੋਂ ਉਹਦੇ 'ਤੇ ਵੈਦਵਾਨ ਲਿਖਿਆ ਜਾਂਦਾ, ਇਹ ਐਵੇਂ ਨਹੀਂ ਲਿਖਿਆ ਜਾਂਦਾ, ਇਹ ਗੌਰਮੈਂਟ ਦੀ ਸਟੈਂਪ ਲੱਗਦੀ ਹੈ, ਜੀ ਐਮ ਪੀ ਸਰਟੀਫਾਈਡ ਹੁੰਦਾ ਅਤੇ ਇਹ ਬੜੇ ਐਕਸਪਰਟਸ ਤੋਂ ਲੈਬ ਟੈਸਟ ਹੁੰਦੀਆਂ ਨੇ ਚੀਜ਼ਾਂ, ਤਾਂ ਤੁਹਾਡੇ ਤੱਕ ਪਹੁੰਚਦੀਆਂ ਨੇ। ਅਗਰ ਇਹ ਇਹ ਜਿਹੜਾ ਸਾਡਾ ਹੈਗਾ, ਇਹਨੂੰ ਅਸੀਂ ਲੋਕਟ ਦਾ ਨਾਮ ਇਸ ਲਈ ਦਿੱਤਾ ਕਿ ਥੋੜ੍ਹਾ ਜਿਹਾ ਮਾਡਰਨ ਲੱਗਦਾ। ਇਹਨੂੰ ਸੋਨੇ ਦੀ ਚੇਨ 'ਚ ਪਾ ਲਓ, ਇਹਨੂੰ ਤੁਸੀਂ ਚਾਂਦੀ ਦੀ ਚੇਨ 'ਚ ਪਾ ਲਓ। ਜੇ ਆਪਾਂ ਕੋਲੇ ਨਹੀਂ ਪਹੁੰਚ ਹੈਗੀ ਤਾਂ ਆਪਾਂ ਸਿੰਪਲ ਧਾਗੇ 'ਚ ਵੀ ਪਾ ਸਕਦੇ ਹਾਂ।
ਕਹਿਣ ਦਾ ਮਤਲਬ ਜਿਹਨੇ ਮੈਡੀਸਿਨ ਨਹੀਂ ਖਾਣੀ, ਉਹ ਉਹਦੇ ਲਈ ਇਹ ਸੋਲਿਊਸ਼ਨ ਹੈ।
ਇਹ ਸੋਲਿਊਸ਼ਨ ਹੈ। ਔਰ ਕਈ ਲੋਕ ਤਾਂ ਮੈਡਮ ਲੈ ਕੇ ਜਾਂਦੇ ਆ ਵੀ ਇਹ ਵੀ ਦੇ ਦਿਓ ਜੀ, ਮੈਡੀਸਨ ਵੀ ਦੇ ਦਿਓ, ਅਸੀਂ ਤਾਂ ਠੀਕ ਹੋਣਾ। ਤਾਂ ਪੂਰੀ ਸਰਵਾਈਕਲ ਕੇਅਰ ਕਿੱਟ ਅਸੀਂ ਦਿੰਦੇ ਹਾਂ ਉਹਨਾਂ ਨੂੰ, ਜਿਹ 'ਚ ਲਾਉਣ ਵਾਲੀ ਦਵਾਈ ਵੀ ਹੈ, ਖਾਣ ਵਾਲੀ ਵੀ ਹੈ, ਤਾਂ ਉਹਦੇ ਨਾਲ ਦਿਨਾਂ ਦੇ ਵਿੱਚ ਫਰਕ ਪੈ ਜਾਂਦਾ। ਔਰ ਉਹ ਜਿਹੜੀ ਦਵਾਈ ਅਸੀਂ ਦਿੰਦੇ ਵੀ ਹਾਂ ਨਾ ਜੀ, ਨਾਲ ਨਾਲ ਦੇਖਿਆ ਜਾਂਦਾ ਕਿ ਪੇਸ਼ੈਂਟ ਨੂੰ ਸ਼ੂਗਰ ਹੈ, ਉਹਦਾ ਵੀ ਵਿੱਚ ਉਹਨੂੰ ਫਾਇਦਾ ਹੋ ਜੇ, Thyroid 'ਚ ਵੀ ਫਾਇਦਾ ਹੋ ਜੇ, ਦਰਦਾਂ 'ਚ ਵੀ, ਮਤਲਬ ਇੱਕ ਇੱਕ ਦਵਾਈ ਕਈ ਕਈ ਫਾਇਦੇ ਕਰਦੀ ਹੈ।
Okay, thank you, thank you so much.
ਜੀ, thank you.
So ਅਗਰ ਕੋਈ ਰਿਸਰਚ ਹੋਈ ਹੈ ਤੇ ਅਗਰ ਉਸ ਦਾ ਨਾਮ ਵਰਦਾਨ ਹੈ, ਤੇ ਕਿਤੇ ਨਾ ਕਿਤੇ ਉਹ ਚੀਜ਼ ਸਾਡੇ ਲਈ ਬੜੀ ਮੈਟਰ ਕਰਦੀ ਹੈ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਅ, ਵਰਦਾਨ ਦੇ ਸ਼- ਅ, ਜਗ੍ਹਾ ਤੇ ਆਓਗੇ ਤੇ ਆਪਣੀ ਜਿਹੜੀ ਪ੍ਰੋਬਲਮਸ ਨੇ ਉਹਨਾਂ ਨੂੰ ਦੂਰ ਕਰਨ ਦੇ ਲਈ ਸੁਭਾਸ਼ ਗੋਇਲ ਜੀ ਨੂੰ ਵੀ ਮਿਲੋਗੇ। ਤੇ ਮੈਨੂੰ ਲੱਗਦਾ ਹੈ ਕਿ ਕਾਫੀ ਸਾਰੇ ਸੋਲਿਊਸ਼ਨਸ ਜਿਹੜੇ ਅਗਰ ਕਿਸੇ ਨੇ ਰਿਸਰਚ ਕੀਤੀ ਹੈ ਤੇ ਉਹ ਸੋਲਿਊਸ਼ਨਸ ਇੱਥੇ ਆ ਕੇ ਨਿਕਲ ਸਕਦੇ ਨੇ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਰਾਮਪ੍ਰੀਤ ਕੌਰ, PTC News, ਚੰਡੀਗੜ੍ਹ।